ਸੜਕਾਂ ਟੁੱਟੀਆਂ ਨੇ, ਟੋਏ ਪਏ ਨੇ, ਬੁਰਾ ਹਾਲ ਆ ਪੰਜਾਬੀਆਂ ਦਾ। ਤੇ ਜਿਹੜੇ ਕਰੋੜਾਂ ਰੁਪਈਆਂ ਦਾ ਤੁਸੀਂ ਐਲਾਨ ਕਰਦੇ ਜੋ ਕਿ ਅਸੀਂ ਪੰਜਾਬ ਨੂੰ ਜੀ 500 ਕਰੋੜ ਦੇਤਾ, 400 ਕਰੋੜ ਦੇਤਾ, ਕਈਆਂ ਪਿੰਡਾਂ ਦਾ ਆਖਣ ਡਏ ਜੋ ਵੀ ਫਲਾਣੇ ਪਿੰਡ ਨੂੰ ਇੰਨਾ ਰੁਪਈਆ ਦੇਤਾ, ਉਹ ਪੈਸੇ ਗਏ ਕਿੱਥੇ ਆ? ਇਸ ਕਰਕੇ ਮੈਂ ਪੰਜਾਬ ਦੇ ਸੀਐਮ ਨੂੰ ਅਪੀਲ ਵੀ ਕਰਦਾ ਵਾਂ ਤੇ ਜਿਹੜੀ ਉਹਨਾਂ ਦਾ ਮੰਤਰੀ ਮੰਡਲ ਆ, ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਕਿ ਬਹੁਤ ਜਲਦ, ਤੁਹਾਡੇ ਕੋਲ ਸਮਾਂ ਰਹਿ ਨਹੀਂ ਗਿਆ ਹੁਣ, ਬਹੁਤ ਜਲਦ ਆਹ ਜਿਹੜੀਆਂ ਸੜਕਾਂ ਨੇ, ਜਿਸ ਤਰ੍ਹਾਂ ਪਿੰਡ ਅਦਲੀ ਵਾਲਾ ਵਾ, ਇੱਥੋਂ ਮਗਲਾਣੀ ਕੋਟ ਨੂੰ ਜਾ ਰਿਹਾ ਵਾ, ਜਾਂ ਲਦੇਹ ਪਿੰਡ ਨੂੰ, ਰਾਣੇ ਵਾਲੀ ਨੂੰ, ਜਗਦੇਵ ਕਲਾਂ ਨੂੰ, ਮੱਲੂ ਨੰਗਲ ਵਾਇਆ ਤੇ ਰਾਜਾ ਸਾਂਸੀ ਤੋਂ ਬੂਆ ਨੰਗਲੀ ਨੂੰ ਸੜਕਾਂ ਦਾ ਬੁਰਾ ਹਾਲ ਆ। ਇਹ ਤੁਰੰਤ ਕਾਰਵਾਈ ਕਰਕੇ ਮੱਲੂ ਨੰਗਲ ਵਾਇਆ ਇਹ ਸੜਕਾਂ ਨਵੀਆਂ ਬਣਾਈਆਂ ਜਾਣ। ਜੇ ਨਵੀਆਂ ਨਹੀਂ ਬਣਾਉਣੀਆਂ, ਤੁਹਾਡੇ ਕੋਲ ਨਵੀਆਂ ਤੇ ਬਣਨੀਆਂ ਨਹੀਂ ਆ, ਇਹਨਾਂ ਨੂੰ ਪੱਚ ਪੁੱਚ ਹੀ ਲਾ ਦਿਓ, ਰਿਪੇਅਰ ਹੀ ਕਰ ਦਿਓ, ਬੁਰਾ ਹਾਲ ਆ। ਮੇਰੇ ਨਾਲ ਪਿੰਡ ਅਦਲੀ ਵਾਲਾ ਦੀ ਪੰਚਾਇਤ ਖੜੀ ਆ, ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਸਰਕਲ ਪ੍ਰਧਾਨ ਨੇ ਤੇ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਦੇ ਸਕੱਤਰ ਜਨਰਲ ਨੇ, ਟੌਪ ਦੇ ਲੀਡਰ ਨੇ, ਉਹ ਸਾਡੇ ਨਾਲ ਖੜੇ ਆ, ਉਹ ਵੀ ਤੁਹਾਨੂੰ ਆਪਣੇ ਵੱਲੋਂ ਦੱਸਣਗੇ।
ਸਾਡੇ ਨਗਰ ਦੀਆਂ ਜਿਹੜੀਆਂ ਸੜਕਾਂ ਨੇ, ਉਹ ਸਾਰੀਆਂ ਦਾ ਬਹੁਤ ਬੁਰਾ ਹਾਲ ਆ। ਅਸੀਂ ਵਾਰ-ਵਾਰ ਪ੍ਰਸ਼ਾਸਨ ਨੂੰ ਬੇਨਤੀ ਕਰ ਚੁੱਕੇ ਹਾਂ। ਬੂਆ ਨੰਗਲੀ ਨਹਿਰ ਤੇ ਜਿਹੜਾ ਪੁਲ ਆ, ਸੜਕ ਮੇਨ ਆ, ਉਹ ਵੀ ਕਈਆਂ ਸਾਲਾਂ ਤੋਂ ਟੁੱਟਾ ਹੋਇਆ ਵਾ, ਉਹ ਵੀ ਨਹੀਂ ਬਣਿਆ। ਉਹ ਜਿਸ ਦਿਨ ਕੋਈ ਵੱਡਾ ਹਾਦਸਾ ਵਾਪਰਿਆ, ਉਸ ਦਿਨ ਸ਼ਾਇਦ ਸਰਕਾਰ ਦੀ ਜਾਂ ਪ੍ਰਸ਼ਾਸਨ ਦੀ ਨੀਂਦ ਖੁੱਲੂਗੀ। ਸਾਡੀਆਂ ਜਿਹੜੀਆਂ ਸੜਕਾਂ ਨੇ, ਇਹ ਅਦਲੀ ਵਾਲਾ ਤੋਂ ਮਗਲਾਣੀ ਕੋਟ ਨੂੰ ਲਿੰਕ ਸੜਕ ਜਾਂਦੀ ਆ, ਆਹ ਸਕੂਲ ਦਾ ਮੱਥਾ ਆ, ਇਹ ਵੀ ਵੇਖ ਲਓ ਕਿੱਡਾ ਬੁਰਾ ਹਾਲ ਆ। ਇੱਥੇ ਸੜਕਾਂ ਤੇ ਹੁਣ ਜਾਪਦੀਆਂ ਨਹੀਂ ਕਿ ਸੜਕਾਂ 'ਚ ਟੋਏ ਆ ਕਿ ਟੋਏ 'ਚ ਸੜਕਾਂ, ਕੋਈ ਨਹੀਂ ਪਤਾ ਲੱਗਦਾ। ਕਿਸੇ ਬੰਦੇ ਨੂੰ ਵੀ ਜਾਣ ਦਾ ਕੋਈ ਹੱਜ ਨਹੀਂ। ਇਹ ਸਰਕਾਰ ਜਿਹੜੀ ਵੱਡੇ ਵੱਡੇ ਦਬਕੇ ਮਾਰਦੀ ਸੀ, ਆਹ ਸਾਡੀਆਂ ਜਿਹੜੀਆਂ ਲੋਕਾਂ ਦੀਆਂ ਨੇ ਬੁਨਿਆਦੀ ਲੋੜਾਂ, ਇਹ ਵੀ ਇਹ ਪੂਰੀਆਂ ਨਹੀਂ ਕਰ ਸਕੀ। ਮੈਂ ਸਰਕਾਰ ਨੂੰ ਅਪੀਲ ਕਰਦਾ ਔਰ ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਜਲਦ ਤੋਂ ਜਲਦ ਇਹਨਾਂ ਦਾ ਜਿਹੜਾ ਉਹ ਹੱਲ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।
ਮੈਂ ਇੱਕ ਗੱਲ ਹੋਰ ਧਿਆਨ ਵਿੱਚ ਲਿਆਉਣਾ ਚਾਹੁੰਦਾ ਕਿ ਜਦੋਂ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਉਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇਹ ਸਾਰੀਆਂ ਹੀ ਸੜਕਾਂ ਨਵੀਆਂ ਬਣਾਈਆਂ ਸੀ। ਤਕਰੀਬਨ ਸਾਰੇ ਪਿੰਡਾਂ ਨੂੰ ਜੀਟੀ ਰੋਡਾਂ ਦੀ ਸੜਕਾਂ ਤੇ ਜਿਹੜੇ ਆਪਣੇ ਕਿਸਾਨਾਂ ਦੇ ਪਹੇ ਨੇ, ਉਹ ਉਹਨਾਂ ਪੱਕੇ ਕੀਤੇ ਸੀ। ਉਸ ਤੋਂ ਬਾਅਦ ਵਿਕਾਸ ਦਾ ਕੋਈ ਕੰਮ ਹੋਇਆ ਨਹੀਂ। ਮੈਂ ਸਰਕਾਰ ਨੂੰ ਦੁਬਾਰਾ ਅਪੀਲ ਕਰਨੀ ਚਾਹੁੰਦਾ ਕਿ ਬਹੁਤ ਜਲਦੀ ਵਿਧਾਨ ਸਭਾ ਹਲਕਾ ਰਾਜਾ ਸਾਂਸੀ ਦੀਆਂ ਸਾਰੀਆਂ ਹੀ ਸੜਕਾਂ ਟੁੱਟੀਆਂ ਨੇ, ਲੋਕਾਂ ਦਾ ਬੁਰਾ ਹਾਲ ਆ, ਰੋਜ਼ ਐਕਸੀਡੈਂਟ ਹੋ ਰਹੇ ਆ। ਇਸ ਕਰਕੇ ਅਦਲੀ ਵਾਲਾ ਪਿੰਡ ਦੀਆਂ ਜਿਹੜੀਆਂ ਸਾਡਾ ਇਲਾਕਾ, ਉਹ ਸੜਕਾਂ ਤੁਸੀਂ ਬਣਾਉਣੀਆਂ ਹੀ ਬਣਾਉਣੀਆਂ ਨੇ, ਪਰ ਮੈਂ ਚਾਹੁੰਦਾ ਵੀ ਵਿਧਾਨ ਸਭਾ ਹਲਕੇ ਦੀਆਂ ਸਾਰੀਆਂ ਸੜਕਾਂ ਜਿਹੜੀਆਂ ਟੁੱਟੀਆਂ ਨੇ, ਉਹਨਾਂ ਨੂੰ ਬਣਾਈਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।